ਟੀਮ India ਨੇ ਦੱਖਣੀ ਅਫਰੀਕਾ ਖਿਲਾਫ T20 series ਗਵਾ ਦਿੱਤੀ ਹੈ। ਅਫਰੀਕੀ ਟੀਮ ਨੇ ਸੀਰੀਜ਼ 'ਚ 2-0 ਦੀ ਲੀਡ ਹਾਸਲ ਕਰ ਲਈ ਹੈ। ਪਹਿਲੇ ਦੋਨੇ ਮੈਚਾਂ 'ਚ ਭਾਰਤੀ ਟੀਮ ਅਫਰੀਕੀ ਟੀਮ ਸਾਹਮਣੇ ਫਿੱਕੀ ਨਜ਼ਰ ਆਈ ਅਤੇ ਅਫਰੀਕੀ ਬੱਲੇਬਾਜ਼ ਅਤੇ ਗੇਂਦਬਾਜ਼ ਭਾਰਤੀ ਖਿਡਾਰੀਆਂ ਤੇ ਭਾਰੇ ਪੈ ਗਏ। ਹੁਣ ਟੀਮ India ਲਈ ਈਡਨ ਦਾ ਮੈਦਾਨ ਬਣ ਗਿਆ ਸਾਖ ਦਾ ਸਵਾਲ। ਪਹਿਲੇ ਮੈਚ 'ਚ ਧਰਮਸ਼ਾਲਾ ਦੇ ਮੈਦਾਨ ਤੇ ਰੋਹਿਤ ਦਾ ਧਮਾਕੇਦਾਰ ਸੈਂਕੜਾ ਅਤੇ ਭਾਰਤ ਦਾ 199 ਦੌੜਾਂ ਦਾ ਸਕੋਰ ਟੀਮ India ਨੂੰ ਹਾਰ ਤੋਂ ਨਹੀਂ ਬਚਾ ਸਕਿਆ। ਟੀਮ India ਨੂੰ ਧਰਮਸ਼ਾਲਾ ਦੇ ਮੈਦਾਨ ਤੇ 7 ਵਿਕਟਾਂ ਨਾਲ ਹਾਰ ਦਾ ਸਾਹਮਣਾ ਕਰਨਾ ਪਿਆ। ਦੂਜੇ T20 ਮੁਕਾਬਲੇ 'ਚ ਭਾਰਤੀ ਟੀਮ ਨੇ ਪਹਿਲੇ ਮੈਚ ਦੀ ਵੀ ਕਸਰ ਪੂਰੀ ਕਰ ਦਿੱਤੀ। ਟੀਮ India ਦੇ ਬੱਲੇਬਾਜ਼ ਵੀ ਫਲਾਪ ਹੋ ਗਏ ਅਤੇ ਪੂਰੀ ਟੀਮ 92 ਦੌੜਾਂ ਤੇ ਢੇਰ ਹੋ ਗਈ। ਭਾਰਤ ਨੇ ਇਹ ਮੈਚ 6 ਵਿਕਟਾਂ ਨਾਲ ਗਵਾਇਆ। ਈਡਨ ਗਾਰਡਨ ਦੇ ਮੈਦਾਨ ਤੇ ਭਾਰਤੀ ਟੀਮ ਲਈ ਜਿੱਤ ਬੇਹੱਦ ਜ਼ਰੂਰੀ ਰਹੇਗੀ। ਇੱਕ ਪਾਸੇ ਟੀਮ India ਸੀਰੀਜ਼ 3-0 ਦੀ ਜਗ੍ਹਾ 2-1 ਨਾਲ ਗਵਾਉਣਾ ਪਸੰਦ ਕਰੇਗੀ ਅਤੇ ਦੂਜੇ ਪਾਸੇ ਭਾਰਤੀ ਟੀਮ ਕੋਲ ਵਨਡੇ ਸੀਰੀਜ਼ ਤੋਂ ਪਹਿਲਾਂ ਆਪਣੀ ਫਾਰਮ ਹਾਸਲ ਕਰਨ ਦਾ ਵੀ ਇਹ ਆਖਰੀ ਮੌਕਾ ਰਹੇਗਾ। ਭਾਰਤੀ ਟੀਮ ਵਨਡੇ ਸੀਰੀਜ਼ ਦੀ ਸ਼ੁਰੂਆਤ ਤੋਂ ਪਹਿਲਾਂ ਆਪਣਾ ਗਵਾਇਆ ਹੋਇਆ ਹੌਸਲਾ ਵਾਪਸ ਹਾਸਲ ਕਰਨਾ ਚਾਹੇਗੀ ਅਤੇ ਇਸ ਲਈ ਟੀਮ ਲਈ ਆਪਣੀ ਝੋਲੀ 'ਚ ਜਿੱਤ ਪਾਉਣਾ ਬੇਹੱਦ ਜ਼ਰੂਰੀ ਹੈ। ਜੇਕਰ ਟੀਮ ਨੂੰ ਅੱਜ ਵੀ ਹਾਰ ਮਿਲੀ ਤਾਂ ਵਨਡੇ ਸੀਰੀਜ਼ ਤੋਂ ਪਹਿਲਾਂ ਹੀ ਟੀਮ ਦੇ ਹੌਸਲੇ ਪਸਤ ਹੋ ਜਾਣਗੇ।